ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਅਕਾਲੀ ਆਗੂ ਵਿਰਸਾ ਸਿੰਘ ਬਲਟੋਹਾwala ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੀ ਗੁਰੂ ਨਾਮਦਾਸ ਲੰਗਰ ਘਰ ਵਿੱਚ ਬਰਤਨ ਮਾਂਜਣ ਦੀ ਸੇਵਾ ਦੀ ਸ਼ੁਰੂਆਤ ਕੀਤੀ ਗਈ। ਇਹ ਸੇਵਾ ਪੰਥ ਸਿੰਘ ਸਹਿਬਾਨਾ ਵੱਲੋਂ ਲਗਾਈ ਗਈ। ਧਾਰਮਿਕ ਤਨਖਾਹ ਦੇ ਅਧੀਨ ਕੀਤੀ ਜਾ ਰਹੀ ਹੈ। ਜਿਸ ਅਨੁਸਾਰ ਵਿਕਾਸ ਸਿੰਘ ਬਲਟੋਹਾ 3 ਦਿਨਾਂ ਤੱਕ ਹਰ ਰੋਜ਼ 1-1 ਘੰਟੇ ਲਈ ਬਰਤਨ ਮਾਂਜਣ ਅਤੇ ਜੋੜੇ ਚਰਨ ਦੀ ਸੇਵਾ ਨਿਭਾਉਣਗੇ। ਸੇਵਾ ਦੌਰਾਨ ਲੰਗਰ ਘਰ ਵਿੱਚ ਆਮ ਸੰਗਤਾਂ ਨੂੰ ਸ਼੍ਰੀ ਗੁਰੂ ਘਰ ਦੀ ਮਰਿਆਦਾ ਅਨੁਸਾਰ ਸੇਵਾ ਕੀਤੀ ਗਈ। ਇਸ ਮੋਕੇ ਵਿਰਸਾ ਸਿੰਘ ਵਲਟੋਹਾ ਵੱਲੋਂ ਪੂਰੀ ਨਿਰਮਰਤਾ ਨਾਲ ਸੇਵਾ ਨਿਭਾਈ ਗਈ ਜਿਸ ਨੂੰ ਸੰਗਠਾ ਵੱਲੋਂ ਵੀ ਸਰਹਾਨਾ ਮਿਲੀ ਮੀਡੀਆ ਨਾਲ ਗੱਲਬਾਤ ਕਰਦੇ ਵਿਰਸਾ ਸਿੰਘ ਵਲਟੋਹਾ ਨੇ ਕੀ ਕਿਹਾ ਆਓ ਸੁਣਦੇ ਹਾਂ ਦੇਖੋ ਅੱਜ ਮੇ ਜਿਹੜੀਆਂ ਸੇਵਾਵਾਂ ਕਰ ਰਹੇ ਹਾਂ ਇਹ ਬਾ ਹੁਕਮ ਪੰਜ ਸਿੰਘ ਸੇਵਾਣ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ facilties ਕੀਤੇ ਹੋਏ ਹੁਕਮ ਦੇ ਮਤਲਬ ਕਰ ਰਹੇ। ਬਾਣੀ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ। ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ। ਔਰ ਨਾਲ ਜੇ ਕਿਸੇ ਸਿੱਖ ਨੂੰ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਹੈ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰਥ ਸਿੰਘ ਸਾਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰਨ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰਨ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰਨ ਲਈਏ ਇਹ ਸੇਵਾਵਾਂ ਬੜੀਆਂ ਵੱਡਮੁਲੀਆਂ ਨੇ ਪਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹ ਇਹ ਜੁ ਸੇਵਾਵਾਂ ਜਿਹੜੀਆਂ ਨੇ ਉਹ ਬਾਹ ਹੁਕਮ ਕਰ ਰਹੇ ਨੇ ਔਰ ਵਾਕਈ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਤ ਜਿਹੜਾ ਆ ਉਹ ਵਾਹਿਗੁਰੂ ਕਾ ਖਾਲਸਾ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਸਰ ਤੁਹਾਡੀ ਅਗਲੀ ਰਣਨੀਤੀ ਕੀ ਹੋਈ ਹੈ ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ ਜਿਵੇਂ ਜਿਵੇਂ ਹੁਕਮ ਤੇ ਵਾ ਤੇ ਰਕਾਰ